ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਆਪਣੀ ਹੱਡ ਬੀਤੀ ਦੱਸਾਂਗੀ ਕਿ ਕਿਵੇਂ ਰਹਿਰਾਸ ਸਾਹਿਬ ਕਰਨ ਨਾਲ ਵੀ ਮੇਰੀ ਜ਼ਿੰਦਗੀ ਬਦਲ ਗਈ ਅਤੇ ਅੱਜ ਮੈਂ ਜਿਸ ਮੁਕਾਮ 'ਤੇ ਹਾਂ, ਹੋ ਸਕਦਾ ਵੀ ਉਹੀ ਮੈਨੂੰ ਅਗਾਂਹ ਅਗਾਂਹ ਲੈ ਕੇ ਆਏ ਹੈ। ਮੇਰੀ ਮੈਰਿਜ ਹੋ ਗਈ ਸੀਗੀ ਜਦੋਂ ਮੈਂ ਪਲੱਸ 2 ਫਸਟ ਈਅਰ ਕਰ ਲਈ ਸੀਗੀ, ਉਦੋਂ ਮੇਰੀ ਮੈਰਿਜ ਹੋ ਗਈ ਸੀ। ਅਤੇ ਮੈਰਿਜ ਦੇ ਵਿੱਚ ਸਾਡੇ 17-18 ਜਾਣੇ ਸੀ ਅਤੇ ਮੈਂ ਕੰਮ ਨਹੀਂ ਕਰ ਸਕਦੀ ਸੀ ਵੀ ਬਾਹਰ ਜਾ ਕੇ, ਸਿਰਫ ਘਰ ਜੋਗੀ ਰਹਿ ਗਈ ਸੀ। ਅਤੇ ਮੈਂ ਇੱਕ ਦਿਨ ਰਹਿਰਾਸ ਸਾਹਿਬ ਜੀ ਦਾ ਪਾਠ ਸ਼ੁਰੂ ਕੀਤਾ। ਅੱਜ ਤੋਂ 20 ਸਾਲ ਪਹਿਲਾਂ ਦੀ ਗੱਲ ਹੈ ਇਹ। ਮੈਂ ਰਹਿਰਾਸ ਸਾਹਿਬ ਜੀ ਦਾ ਪਾਠ ਸ਼ੁਰੂ ਕੀਤਾ ਅਤੇ ਹਜੇ ਮੈਨੂੰ ਤਾਂ ਲੱਗਦਾ ਮੈਨੂੰ 15 ਕੁ ਦਿਨ ਹੀ ਹੋਏ ਹੋਣਗੇ ਰਹਿਰਾਸ ਸਾਹਿਬ ਜੀ ਦਾ ਪਾਠ ਸ਼ੁਰੂ ਕੀਤੇ ਨੂੰ। ਵੈਸੇ ਤਾਂ ਪਾਠ ਮੈਂ ਸ਼ੁਰੂ ਤੋਂ ਹੀ ਕਰਦੀ ਸੀ, ਬਟ ਉਹ ਮੈਂ ਸੋਚ ਕੇ ਕੀਤਾ ਸੀਗਾ ਵੀ ਮੈਨੂੰ ਕਿਤੇ ਕੰਮ ਮਿਲ ਜੇ, ਵੀ ਮੈਂ ਇਕੱਲਾ ਘਰ ਜੋਗੀ ਨਾ ਰਹਿ ਜਾਂ। ਫਿਰ ਮੈਂ ਜਦੋਂ ਇਹ ਪਾਠ ਸ਼ੁਰੂ ਕੀਤਾ ਤਾਂ ਮੈਨੂੰ 15 ਦਿਨਾਂ ਦੇ ਵਿੱਚ ਹੀ ਰਿਜ਼ਲਟ ਮਿਲਿਆ। ਤੁਸੀਂ ਸੋਚ ਨਹੀਂ ਸਕਦੇ, ਪਲੱਸ 2 ਪੜ੍ਹਿਆ, ਪਲੱਸ 2 ਪੜ੍ਹਿਆ ਵੀ ਉਹਨੂੰ ਜੋਬ ਕਿਵੇਂ ਮਿਲ ਸਕਦੀ ਹੈ, ਹੈ ਨਾ? ਮੈਂ ਤਾਂ ਬਿਲਕੁਲ ਹੀ ਐਂ ਸੀਗੀ ਵੀ ਮੈਨੂੰ ਜੋਬ ਕੌਣ ਦਊਗਾ, ਵੀ ਬੀਐਡ BA ਵਗੈਰਾ ਕੀਤੀ ਹੋਵੇ ਫਿਰ ਸਕੂਲ ਦੇ ਵਿੱਚ ਰੱਖਦੇ ਨੇ। ਅਤੇ ਮੈਨੂੰ ਮੇਰੇ 10th ਵਿੱਚ ਸਰ ਪੜ੍ਹਾਉਂਦੇ ਹੁੰਦੇ ਸੀ। ਦੇਖੋ, ਕਿਤੇ ਮੈਂ ਉਹਨਾਂ ਨਾਲ ਕੋਈ ਕੰਟੈਕਟ ਨਹੀਂ ਸੀ, ਸਿਰਫ ਪਲੱਸ 1 'ਚ ਵੀ ਮੈਂ ਟਿਊਸ਼ਨ ਰੱਖੀ ਸੀ ਉਹਨਾਂ ਨਾਲ। ਅਤੇ ਮੈਨੂੰ ਉਹਨਾਂ ਨੇ ਕਾਲ ਕੀਤੀ ਵੀ ਮੈਂ ਤੁਹਾਨੂੰ ਵੀ ਜੋਬ ਆਫਰ ਕੀਤੀ ਮੈਨੂੰ, ਵੀ ਮੈਂ ਸਕੂਲ ਦੇ ਵਿੱਚ ਕਿਤੇ ਪ੍ਰਾਈਵੇਟ ਸਕੂਲ ਦੇ ਵਿੱਚ ਪ੍ਰਿੰਸੀਪਲ ਹਾਂ, ਵੀ ਉੱਥੇ ਛੋਟੇ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਵੀ ਟੀਚਰ ਚਾਹੀਦਾ। ਮੈਨੂੰ ਉਹਨਾਂ ਨੇ ਬੁਲਾਇਆ ਅਤੇ ਮੈਂ ਹੈਰਾਨ ਮੰਨ ਗਈ ਕਿ ਮੈਨੂੰ ਮੇਰਾ ਸਰ, ਜਿਹਨੂੰ ਮੈਂ ਕਿੰਨੇ ਸਾਲ ਹੋ ਗਏ ਵੀ ਦੇਖਿਆ ਵੀ ਨਹੀਂ, ਅਤੇ ਵੀ ਉਹ ਮੈਨੂੰ ਕਿਵੇਂ ਕਾਲ ਕਰ ਰਹੇ ਨੇ, ਹੈ ਨਾ? ਮੈਂ ਇੱਕੋ ਦਮ ਮੇਰੇ ਮਾਇੰਡ 'ਚ ਵੱਜੀ ਵੀ ਹਾਂ ਵੀ ਮੈਂ ਪਾਠ ਦਾ ਹੀ ਇਹ ਨਤੀਜਾ ਹੈ। ਫਿਰ ਮੈਂ ਗਈ ਪਲੱਸ 2 ਦੇ ਬਾਅਦ, ਉਹਨਾਂ ਨੇ ਮੈਨੂੰ ਇਹ ਸਿਖਾਇਆ ਵੀ ਕਿਵੇਂ ਪੜ੍ਹਾਉਣਾ, ਕਿਵੇਂ ਬੱਚਿਆਂ ਨੂੰ ਹੈਂਡਲ ਕਰਨਾ। ਅਤੇ ਉਹਨਾਂ ਨੇ ਮੈਨੂੰ ਅੱਗੇ BA ਦੇ ਉਹ ਵੀ ਭਰਵਾਏ, BA ਕਰਵਾਈ ਮੈਨੂੰ। ਦੇਖੋ, ਅੱਜ ਮੈਂ MA BEd ਹਾਂ ਸਿਰਫ ਉਸ ਦੇ ਬਦੌਲਤ ਹੀ। ਵੀ ਜੇ ਮੈਂ ਬਾਹਰ ਨਾ ਨਿਕਲਦੀ, ਜੇ ਮੇਰੀ ਇਹ ਸੁੱਖ ਪੂਰੀ ਨਾ ਹੁੰਦੀ, ਮੈਨੂੰ ਨੌਕਰੀ ਨਾ ਮਿਲਦੀ, ਤਾਂ ਅੱਜ ਮੈਂ ਪੜ੍ਹ ਲਿਖ ਨਹੀਂ ਸਕਦੀ ਸੀ। ਅਤੇ ਅੱਜ ਤੁਸੀਂ ਮੰਨੋਗੇ ਨਹੀਂ, ਮੇਰਾ ਆਪਣਾ ਸਕੂਲ ਹੈ, ਜਿਹਦੇ ਕਰਕੇ ਵੀ ਮੈਨੂੰ ਇਸ ਤਰ੍ਹਾਂ ਹੈਗਾ ਕਿ ਮੈਂ ਬਹੁਤ ਵਾਹਿਗੁਰੂ 'ਤੇ ਬਹੁਤ ਯਕੀਨ ਰੱਖਦੀ ਹਾਂ ਕਿ ਵੀ ਵਾਹਿਗੁਰੂ ਨੇ ਮੇਰੀ ਬਹੁਤ ਆਸਾਂ ਉਮੀਦਾਂ ਪੂਰੀਆਂ ਕੀਤੀਆਂ। ਇਸੇ ਲਈ ਮੈਂ ਇਹ ਸੋਚਦੀ ਹਾਂ ਕਿ ਸਾਰੇ ਗੁਰੂ ਦੇ ਲੜ ਲੱਗਣ, ਵਾਹਿਗੁਰੂ ਇੱਕ ਨਾ ਇੱਕ ਦਿਨ ਜ਼ਰੂਰ ਸੁਣਦਾ, ਤੁਹਾਡੀ ਵੀ ਸੁਣੇਗਾ।
ਅਤੇ ਜੇ ਤੁਹਾਨੂੰ ਮੇਰੀ ਇਹ ਹੱਡ ਬੀਤੀ ਸੋਹਣੀ ਲੱਗੀ ਹੋਵੇ, ਥੋੜ੍ਹਾ ਬਹੁਤ ਇੰਟਰਸਟ ਹੋਵੇ ਤੁਹਾਨੂੰ ਸੁਣਨ ਦੇ ਵਿੱਚ, ਜ਼ਰੂਰ ਸੁਣਿਓ, ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।